ਦੇਸ਼ ਸੇਵਾ ਤੇ ਨਹੀਂ ਕਰ ਸਕਦੇ, ਦੇਸ਼ ਨੂੰ ਬਰਬਾਦ ਕਰਨ ਵਾਸਤੇ।
ਮਾਨਯੋਗ ਸੀਪੀ ਸਾਹਿਬ ਸਰ ਰਣਜੀਤ ਸਿੰਘ ਢਿੱਲੋਂ, ਉਹਨਾਂ ਦੀਆਂ ਸਖਤ ਹਦਾਇਤਾਂ ਨੇ ਔਰ ਸੀਪੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਵੀ ਜਿਹੜੇ ਮਾੜੇ ਅਨਸਰ ਨੇ, ਭਾਵੇਂ ਉਹ ਲੁੱਟਾਂ ਖੋਹਾਂ ਵਾਲੇ ਆ, ਭਾਵੇਂ ਉਹ ਨਸ਼ਾ ਤਸਕਰ ਆ ਜਾਂ ਪੈਡਲਰਸ ਨੇ, ਭਾਵੇਂ ਗੈਂਗਸਟਰਸ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਉਹਦੇ ਤਹਿਤ ਹੀ ਸਾਡੀਆਂ ਮਤਲਬ ਅਲੱਗ-ਅਲੱਗ ਟੀਮਸ ਨੇ ਤਿੰਨ ਕੇਸਿਸ ਦੇ ਵਿੱਚ ਬੜੀ ਅੱਛੀ ਪ੍ਰੋਗਰੈਸ ਕੀਤੀ ਆ, ਜਿਹਨੂੰ ਕਿ ਸੁਪਰਵਾਈਜ਼ ਐਸਪੀ ਸਾਡੇ 3 ਨੇ ਨਵਜੋਤ ਸਿੰਘ ਸੰਧੂ। ਦੋ ਕੇਸ ਇਹਨਾਂ ਦੀ ਸੁਪਰਵਿਜ਼ਨ ਸੀ, ਨਾਲ ਇਹਨਾਂ ਦੇ ਗੁਰਿੰਦਰ ਵੀਰ ਏਸੀਪੀ ਵੈਸਟ ਨੇ ਔਰ ਐਸਐਚਓ ਨੇ। ਔਰ ਇਸੇ ਤਰ੍ਹਾਂ ਜਿਹੜੇ ਇੱਕ ਕੇਸ ਹੈਗਾ ਏਡੀਸੀਪੀ ਸਿਟੀ 2 ਅਭਿਮਨਿਊ ਰਾਣਾ ਜੀ, ਜਿਹੜੇ ਆਈਪੀਐਸ ਆਫੀਸਰ ਨੇ, ਔਰ ਉਹਨਾਂ ਦੇ ਡੀਐਸਪੀ ਤੇ ਉਹਨਾਂ ਦੇ ਐਸਐਚਓਜ਼ ਦੀ ਇਹ ਟੀਮ ਵਰਕ ਦੇ ਵਿੱਚ ਬੜੀਆਂ ਅੱਛੀਆਂ ਅਰੈਸਟ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਹੋਈਆਂ ਆ। ਇੱਕ ਇੱਕ ਕੇਸ ਵਾਈਜ਼ ਮੈਂ ਤੁਹਾਨੂੰ ਪਹਿਲਾਂ ਸੰਧੂ ਸਾਹਿਬ ਵਾਲੇ ਕੇਸਿਸ ਦਾ ਦੱਸ ਦਿੰਦਾ ਵੀ ਇੱਕ ਵਾਰਦਾਤ ਹੋਈ ਸੀ 9/7/24 ਨੂੰ। ਇੱਕ ਜਿਹੜਾ ਮੁਦਈ ਆ ਹਰਪ੍ਰੀਤ ਸਿੰਘ, ਉਹਨੂੰ ਕਿਸੇ ਅਨਨੋਨ ਜਗ੍ਹਾ ਤੇ ਬੁਲਾ ਕੇ OLX ਤੇ ਉਹਨਾਂ ਦਾ ਫੋਨ ਵੇਚਣ ਦੇ ਰਿਲੇਟਡ ਗੱਲਬਾਤ ਚੱਲ ਰਹੀ ਸੀ। ਉਹਨੂੰ ਇੱਕ ਜਗ੍ਹਾ ਤੇ ਸੱਦ ਕੇ ਉਹਦੇ ਫਾਇਰ ਕੀਤਾ, ਜਿਹੜਾ ਉਹਦੀ ਲੱਤ 'ਚ ਲੱਗਿਆ। ਉਹਨੂੰ ਜ਼ਖਮੀ ਕਰਕੇ ਉਹਦਾ ਫੋਨ ਔਰ ਉਹਦਾ ਲੈਪਟਾਪ ਖੋਹ ਕੇ ਲੈ ਗਏ ਸੀ। ਔਰ ਬੜੀ ਅੱਛੀ ਇਨਵੈਸਟੀਗੇਸ਼ਨ ਸਾਡੀ ਟੀਮ ਨੇ ਕੀਤੀ ਹੈ, ਬੜੇ ਸਾਇੰਟੀਫਿਕ ਤਰੀਕੇ ਦੇ ਨਾਲ ਔਰ ਟੈਕਨੀਕਲ ਸਾਰੇ ਐਂਗਲਸ ਤੋਂ ਇਹ ਬੰਦੇ ਟਰੇਸ ਕੀਤੇ ਆ। ਜਿਹੜੇ ਚਾਰ ਦੇ ਚਾਰ ਬੰਦੇ ਸੀ, ਇਹ ਰਾਜਪਾਲ ਸਿੰਘ ਉਰਫ ਰਾਜਾ ਆ, ਇਹ ਛੇਹਰਟਾ ਦਾ ਰਹਿਣ ਵਾਲਾ ਆ। ਰੋਬਿਨ ਉਰਫ ਰੋਬਿਨ ਆ, ਇਹ ਸੰਧੂ ਪ੍ਰਾਪਰਟੀ ਡੀਲਰ ਦੇ ਨੇੜੇ ਰਹਿੰਦਾ ਆ, ਇਹ ਵੀ ਛੇਹਰਟੇ ਦਾ ਆ। ਔਰ ਸੁਮਿਤ ਸ਼ਰਮਾ ਆ, ਇਹ ਵੀ ਛੇਹਰਟੇ ਦਾ ਆ। ਲੱਕੀ ਪੁੱਤਰ ਗੋਰਾ, ਇਹ ਵੀ ਛੇਹਰਟੇ ਦਾ ਆ। ਵੀ ਇਹ ਚਾਰੇ ਬੰਦੇ ਅਰੈਸਟ ਕਰਕੇ ਇਹਨਾਂ ਦੇ ਕੋਲੋਂ ਇੱਕ ਪਿਸਟਲ ਔਰ ਜਿਹੜਾ ਵਰਤਿਆ ਰੌਂਦ ਉਹ ਬਰਾਮਦ ਕੀਤਾ। ਔਰ ਬੜੀ ਬਿਲਕੁਲ ਥੋੜ੍ਹੇ ਦਿਨਾਂ ਦੇ ਵਿੱਚ ਇਹ ਇੱਦਾਂ ਦਾ ਸੈਂਸੇਸ਼ਨਲ ਕ੍ਰਾਈਮ ਉਹਨੂੰ ਟਰੇਸ ਕਰਕੇ ਔਰ ਜਿਹੜੀ ਤਫਤੀਸ਼ ਤਕਰੀਬਨ ਇਹਨਾਂ ਨੇ ਮੁਕੰਮਲ ਕਰ ਦਿੱਤੀ ਹੈ। ਔਰ ਦੂਸਰਾ ਕੇਸ ਇਸੇ ਤਰ੍ਹਾਂ ਇਹਨਾਂ ਦਾ ਐਨਡੀਪੀਐਸ ਦਾ ਆ, ਉਹ ਵੀ ਬੜੀ ਅੱਛੀ ਅਚੀਵਮੈਂਟ ਆ ਸਾਡੇ ਲੇਡੀ ਆਫੀਸਰ ਨੇ, ਐਸਐਚਓ ਅਭਿਮਨਿਊ ਰਾਣਾ ਜੀ ਦੀ ਸੁਪਰਵਿਜ਼ਨ 'ਚ ਹੈ। ਇਹ ਇੱਕ 118 ਨੰਬਰ ਮੁਕੱਦਮਾ 7/7/24 ਨੂੰ 111 BNS, organised crime syndicate BNS ਦੇ ਤਹਿਤ ਦਿੱਤਾ ਗਿਆ ਸੀ, ਨਾਲ ਆਰਮਜ਼ ਐਕਟ ਲਗਾਇਆ ਗਿਆ ਸੀ, ਜਿਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਪੰਜ ਦੋਸ਼ੀ ਅਰੈਸਟ ਕੀਤੇ ਸੀ ਔਰ ਦੋ ਪਿਸਟਲ ਰਿਕਵਰ ਕੀਤੇ ਸੀ। ਫਰਦਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜਾ ਇਹਨਾਂ ਨੇ ਬੇਸਿਕਲੀ ਆਪਣੇ ਗੈਂਗ ਦਾ ਨਾਂ ਸੁੱਖਾ ਗੈਂਗ ਰੱਖਿਆ ਹੋਇਆ ਸੀ ਔਰ ਉਹਦੇ ਜਿਹੜੇ ਮੇਨ ਸਰਗਨਾ ਆ, ਇਹ ਸੰਜੀਵ ਕੁਮਾਰ ਬੱਬਾ ਆ ਔਰ ਉਹਦਾ ਲੜਕਾ ਆ।
ਔਰ ਇਹਨਾਂ ਨੇ ਉਹਨੂੰ ਫੜਨ 'ਚ ਕਾਮਯਾਬੀ ਹਾਸਲ ਕੀਤੀ ਮੇਨ ਸਰਗਨੇ ਨੂੰ। ਜਦੋਂ ਉਹਨੂੰ ਫੜਿਆ ਤੇ ਉਹਨੇ ਦੱਸਿਆ ਵੀ ਅੱਗੇ ਉਹਨਾਂ ਨੇ ਗੋਬਿੰਦ ਪੁੱਤਰ ਸ਼ਿਵ ਕੁਮਾਰ ਆ, ਹਿਮਾਚਲ ਦਾ ਰਹਿਣ ਵਾਲਾ, ਵੀ ਉਹਨੂੰ ਵੀ ਇੱਕ ਵੈਪਨ ਵੇਚਿਆ ਆ। ਸੋ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਉੱਥੇ ਮੂਵ ਹੋਈ, ਉੱਥੋਂ ਇਹਦੇ ਨਾਲਾਗੜ੍ਹ ਦੇ ਲਾਗੋਂ ਜਾ ਕੇ ਉਸ ਵੈਪਨ ਦੀ ਰਿਕਵਰੀ ਕੀਤੀ ਆ ਔਰ ਉਹ ਵੈਪਨ ਲਿਆਂਦਾ, ਉਹਨੂੰ ਵੀ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਏਗਾ ਔਰ ਫਰਦਰ ਉਹਦੇ 'ਚ ਬੜੇ ਖੁਲਾਸੇ ਹੋਣ ਦੀ ਆਸ ਆ, ਕਿਉਂਕਿ ਕੁਛ ਵੈਪਨ ਇਹਨਾਂ ਨੇ, ਕਿਉਂਕਿ ਜਿੱਦਾਂ ਆਰਗੇਨਾਈਜ਼ਡ ਕ੍ਰਾਈਮ ਵਾਲੇ ਬੰਦੇ ਵੀ ਆ ਤੇ ਫਰਦਰ ਵੇਚਣ ਵਾਲੇ ਵੀ ਆ। ਸੋ ਜਿਹੜੇ ਤਾਂ ਇਹਨਾਂ ਨੇ ਇੱਥੇ ਵਰਤਣ ਲਈ ਵੈਪਨ ਸੀ, ਉਹ ਤਾਂ ਪਹਿਲਾਂ ਹੀ ਇਹਨਾਂ ਨੇ ਰਿਕਵਰ ਕਰ ਲਏ। ਥਰਡ ਹੁਣ ਸਾਡੇ ਕੋਲ ਵੈਪਨ ਇਹ ਵੀ ਰਿਕਵਰ ਹੋ ਗਿਆ ਜਿਹੜਾ ਉਹਨਾਂ ਨੇ ਅੱਗੇ ਵੇਚਿਆ, ਔਰ ਸਾਨੂੰ ਆਸ ਆ ਇਹਦੇ ਫਰਦਰ ਵੀ ਅੱਗੇ ਖੁਲਾਸੇ ਹੋਣਗੇ ਔਰ ਵੈਪਨ ਵੀ ਰਿਕਵਰ ਹੋਣਗੇ। ਇਹ ਬੇਸਿਕਲੀ ਜਿਹੜਾ ਇਹ ਸੰਜੀਵ ਕੁਮਾਰ ਆ, ਇਹ ਦੇਖੋ ਇਹ 45 ਈਅਰ ਓਲਡ ਆ। ਜਿਹੜੇ ਬਾਕੀ ਲੜਕੇ ਆ ਤਕਰੀਬਨ ਯੰਗ ਆ, 21-22 ਸਾਲ ਦੇ ਆ। ਜੋ ਅੱਗੇ ਵੀ ਆਪਾਂ ਦੇਖਦੇ ਆ ਫਾਈਨੈਂਸ਼ੀਅਲ ਬੈਨੀਫਿਟਸ ਲੈਣ ਨੂੰ, ਪੈਸਿਆਂ ਦਾ ਲਾਲਚ, ਫਲੈਸ਼ੀ ਲਾਈਫ, ਮਤਲਬ ਉਸ ਤਰ੍ਹਾਂ ਇਹਨਾਂ ਨੇ ਮਤਲਬ ਉਹਨਾਂ ਨੂੰ ਵਰਗਲਾਇਆ। ਪਲੱਸ ਫਿਰ ਇਹ ਆ ਵੀ ਕੁਛ ਵੈਪਨ ਰੱਖਾਂਗੇ, ਵਾਰਦਾਤ ਕਰਾਂਗੇ, ਖੋਹ ਵੀ ਹੋਊਗੀ, ਸਨੈਚਿੰਗ ਵੀ ਹੋਊਗੀ ਤੇ ਪਲੱਸ ਥੋੜ੍ਹਾ ਜਿਹਾ ਗੈਂਗ ਟਾਈਪ ਵੀ ਨਾਂ ਦੇ ਲਿਆ, ਸੁੱਖਾ ਗੈਂਗ। ਸੋ ਇਸ ਤਰ੍ਹਾਂ ਦੀ ਇਹਨਾਂ ਦੀ ਪਲੈਨਿੰਗ ਸੀ।
ਪਹਿਲੇ ਕਿੰਨੀ ਕੁ ਵਾਰਦਾਤਾਂ ਕੀਤੀ ਇਹਨਾਂ ਨੇ ਕੁਛ?
ਇਹਨਾਂ ਦੇ ਦੋ ਜਣੇ ਹੈ ਜੀ ਜਿਨ੍ਹਾਂ ਤੇ ਅੱਗੇ ਆਲਰੇਡੀ ਮੁਕੱਦਮੇ ਦਰਜ ਨੇ। ਤੇ ਜਿਹੜਾ ਜੈ ਸ਼ਰਮਾ ਆ ਔਰ ਸੁੱਖਾ, ਇਹਦੇ ਤੇ 6 ਮੁਕੱਦਮੇ ਨੇ, ਨਿਖਿਲ ਸ਼ਰਮਾ ਤੇ 2 ਨੇ, ਮੋਹਣੀ ਤੇ ਵੀ 2 ਨੇ। ਫਿਲਹਾਲ ਨਹੀਂ ਹਾਲੇ ਆਇਆ ਜੀ ਅਜੇ, ਪਰ ਇੱਕ ਹੈਗਾ ਨਾ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੀ ਆ ਤੇ ਚੱਲ ਰਹੀ ਆ। ਜਿੱਦਾਂ ਹੁਣ ਰੀਸੈਂਟਲੀ ਆ ਬੰਦਾ ਤਾਂ ਅੱਜ ਹੀ ਲਿਆਂਦਾ ਹਿਮਾਚਲ ਵਾਲਾ, ਉਹ ਜਿਹੜੀ ਤੁਸੀਂ ਕਹਿ ਰਹੇ ਉਹਨੂੰ ਬਿਲਕੁਲ ਲਿੰਕੇਜ ਨੂੰ ਚੈੱਕ ਕਰਾਂਗੇ। ਹਾਂਜੀ, ਅਲੱਗ-ਅਲੱਗ ਹੀ ਨੇ, ਕੋਈ ਸਟੂਡੈਂਟ ਆ, ਕੋਈ ਕੰਮ ਕਰਨ ਵਾਲਾ ਆ, ਗਰੁੱਪ ਹੀ ਆ ਜੀ ਬੇਸਿਕਲੀ।
ਝਾਂਸਾ ਕੀ ਦਿੰਦਾ ਸੀ?
ਝਾਂਸਾ ਆਹੀ ਜੋ ਤੁਹਾਨੂੰ ਦੱਸਿਆ ਵੀ ਮਤਲਬ ਫਾਈਨੈਂਸ਼ੀਅਲੀ ਬੈਨੀਫਿਟ, ਜੇ ਲੁੱਟ ਖੋਹ ਹੋਊਗੀ ਤਾਂ ਵੀ ਉਹ 'ਚ ਪੈਸੇ ਬਚਣਗੇ, ਜੇ ਵੈਪਨ ਵਿਕਣੂਗਾ ਤਾਂ ਵੀ ਬਚਣਗੇ। ਤੇ ਜਿਹੜਾ ਜੋ ਅੱਜ ਕੱਲ੍ਹ ਯੰਗਸਟਰਸ ਨੂੰ ਮੇਨ ਪ੍ਰੋਬਲਮ ਪੈ ਗਈ ਆ ਵੀ ਹਾਰਡ ਵਰਕ ਛੱਡ ਕੇ ਤੇ ਫਲੈਸ਼ੀ ਲਾਈਫ ਸਟਾਈਲ ਦਿਖਾਉਣੀ। ਨਹੀਂ, ਕੇਸਿਸ ਤਾਂ ਇਹਨਾਂ ਦੇ ਜ਼ਿਆਦਾ ਅੰਮ੍ਰਿਤਸਰ ਦੇ ਹੀ ਆ ਜੀ, ਸਦਰ ਦੇ ਆ, ਇਸਲਾਮਾਬਾਦ ਦੇ ਆ, ਜਿੰਨੇ ਮਤਲਬ ਜਿਹੜੇ 379 ਬੀ ਆ, 336 ਆ, 25 ਆਰਮਜ਼ ਐਕਟ, ਮਤਲਬ ਆਲਮੋਸਟ ਕਮਿਸ਼ਨਰੇਟ ਦੇ ਅੰਦਰ ਅੰਦਰ ਹੀ। ਇਹ ਜਿਹੜੇ ਆਹ ਵਾਲੇ ਸਾਡੇ ਵਾਲੇ ਤਾਂ ਐਮਪੀ ਇੰਦੌਰ ਦੇ ਸਰਾਊਂਡਿੰਗ ਹੀ ਡਿਟੈਕਟ ਹੋਏ ਜੀ। ਇਹਨਾਂ ਦੀ ਲਈ ਆ ਇਮਰਾਨ ਖਾਨ ਪੁੱਤਰ ਨਰਿਆਲੀ ਹੁਸੈਨ, ਪਿੰਡ ਨਰਿਆਲੀ ਹੁਸੈਨ, ਬਰੇਲੀ ਦਾ ਰਹਿਣ ਵਾਲਾ। ਉੱਥੋਂ ਇਹ 1 ਕਿਲੋ ਤੇ 595 ਗ੍ਰਾਮ, ਆਲਮੋਸਟ 1.5 ਕਿਲੋ ਦੇ ਲਾਗੇ ਓਪੀਅਮ ਅਫੀਮ ਲੈ ਕੇ ਆਇਆ ਸੀ। ਔਰ ਉਹਨੂੰ ਸਾਡੀ ਟੀਮ ਨੇ, ਕਿਉਂਕਿ ਪੁਲਿਸ ਦੀ ਮੁਸਤੈਦੀ ਆ, ਦੌਰਾਨੇ ਗਸ਼ਤ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਇਹ ਓਪੀਅਮ ਬਰਾਮਦ ਕੀਤੀ ਆ ਔਰ ਇਹਨੂੰ ਅੱਜ ਹੁਣ ਪੇਸ਼ ਕੀਤਾ ਜਾਏਗਾ, ਇਹਦਾ ਰਿਮਾਂਡ ਲਿਆ ਜਾਏਗਾ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਉਹਨਾਂ ਨੂੰ ਚੈੱਕ ਕੀਤਾ ਜਾਏਗਾ ਵੀ ਇਹ ਐਗਜ਼ੈਕਟ ਉੱਥੋਂ ਕਿਹਦੇ ਕੋਲ ਲੈ ਕੇ ਆਇਆ ਔਰ ਇੱਥੇ ਇਹਨੇ ਕਿਹਨੂੰ ਕਿਹਨੂੰ ਸਪਲਾਈ ਕਰਨੀ ਸੀ। ਠੀਕ ਆ ਜੀ, ਉਹ ਤਾਂ ਮੈਂ ਅੱਗੇ ਦੱਸਿਆ ਵੀ ਜਦੋਂ ਬੱਚੇ ਫਲੈਸ਼ੀ ਲਾਈਫ ਸਟਾਈਲ ਨੂੰ ਲਾਈਕ ਕਰਦੇ ਆ, ਜਿਹੜੇ ਚੰਗੇ ਬੱਚੇ ਉਹ ਨਹੀਂ ਕਰਦੇ ਜੀ, ਤਾਂ ਮਤਲਬ ਇਹ ਤਾਂ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਆ। ਜਿੱਥੇ ਪੁਲਿਸ ਦਾ ਰੋਲ ਆ, ਉੱਥੇ ਹੀ ਸਾਡੀ ਸੁਸਾਇਟੀ ਦਾ ਰੋਲ ਆ, ਪੇਰੈਂਟਸ ਦਾ ਵੀ ਰੋਲ ਆ, ਪ੍ਰੈਸ ਦਾ ਵੀ ਰੋਲ ਆ। ਇਹ ਤਾਂ ਕਲੈਕਟਿਵ ਰਿਸਪੌਂਸਿਬਿਲਟੀ ਵਾਲੀ ਗੱਲ।
ਸਰ, ਸੰਜੀਵ।
ਠੀਕ ਹੈ, thank you ਜੀ।